ਕਬੀਰਾ ਸ਼ੈਣੀ ਐਡਵੋਕੇਟ ਕੋਈ ਪਤਾ ਨਹੀਂ ਕਿਹਦੀ ਪ੍ਰੈਜ਼ੀਡੈਂਟ ਡਿਸਟ੍ਰਿਕਟ 바ਰ ਐਸੋਸੀਏਸ਼ਨ ਗੁਰਦਾਸਪੁਰ ਮੇਰੀ ਪ੍ਰਸ਼ਾਸਨ ਅੱਗੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਜੁਡੀਸ਼ੀਅਲ ਕੰਪਲੈਕਸ ਦੀ ਪਾਰਕਿੰਗ ਦੇ ਵਿੱਚੋਂ ਆਏ ਦਿਨ ਮੋਟਰਸਾਈਕਲ ਜਾਂ ਮੋਪੇਟ ਚੋਰੀਆਂ ਹੁੰਦੀਆਂ ਰਹਿੰਦੀਆਂ ਇਹਦੇ ਪ੍ਰਤੀ ਸਾਡੇ ਕਲਾਇੰਟ ਵੀ ਪ੍ਰਸ਼ਾਸਨ ਕੋਲ ਜਾਂਦੇ ਰਹਿੰਦੇ ਆ ਪੁਲਿਸ ਕੋਲ ਸਾਡੀਆਂ ਦਰਖਾਸਤਾਂ ਪੈਂਡਿੰਗ ਹੈ ਸਾਡੇ ਵਕੀਲ ਸਾਹਿਬਾਨਾਂ ਦੀਆਂ ਜਿਹੜੇ ਮੋਟਰਸਾਈਕਲ ਚੋਰੀ ਹੋਏ ਆ ਉਹਨਾਂ ਦੀਆਂ ਵੀ ਐਪਲੀਕੇਸ਼ਨ ਆ ਉਹਨਾਂ ਕੋਲ ਹਲੇ ਤੱਕ ਅਜੇ ਤੱਕ ਪੈਂਡਿੰਗ ਆ ਲੇਕਿਨ ਅਜੇ ਤੱਕ ਕੋਈ ਮੋਟਰਸਾਈਕਲ ਜਾਂ ਵਾਈਕਲ ਵਗੈਰਾ ਪ੍ਰਸ਼ਾਸਨ ਲੱਲੋਂ ਲੱਭਣ ਦੀ ਨਾਤੇ ਕੋਸ਼ਿਸ਼ ਹੀ ਕੀਤੀ ਗਈ ਆ ਤੇ ਨਾ ਹੀ ਕੋ ਲੱਭ ਕੇ ਅੱਗੇ ਕੋ ਕਿਸੇ ਨੂੰ ਦਿੱਤਾ ਗਿਆ ਹੁਣ 2 ਦਿਨ ਹੋਏ ਆ ਸਾਡੇ ਅੰਦਰ ਬਾਰ ਦੇ ਵਿੱਚ ਜਿਹੜੇ ਟਾਈਪਿਸਟ ਸੀਗੇ ਕੁਸ਼ਲ ਕੁਮਾਰ ਜੀ ਉਹਨਾਂ ਦਾ ਮੋਟਰਸਾਈਕਲ ਵੀ ਚੋਰੀ ਹੋਇਆ ਜੁਡੀਸ਼ੀਅਲ ਸਰਵਿਸ ਬਲਾਕ ਤੋਂ ਜੁਡੀਸ਼ੀਅਲ ਸਰਵਿਸ ਬਲਾਕ ਦੇ ਬਾਹਰੋਂ ਬਾਹਰੋਂ ਤੇ ਉਹਦੀ ਵੀ ਐਪਲੀਕੇਸ਼ਨ ਉਹਨਾਂ ਨੂੰ ਦਿੱਤੀ ਗਈ ਹੈ ਲੇਕਿਨ ਅੱਜ ਤੱਕ ਨਾ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਇੱਥੇ ਰਿਪੋਰਟ ਲਿਖਣ ਹੀ ਆਇਆ ਤੇ ਨਾ ਹੀ ਉਹਦੀ ਵੈਰੀਫਿਕੇਸ਼ਨ ਹੀ ਕਰਨ ਆਇਆ ਟੋਟਲ ਸਰ ਕਿੰਨੇ ਮੋਟਰਸਾਈਕਲ ਚੋਰੀ ਹੋਏ ਨੇ ਤਕਰੀਬਨ ਤਕਰੀਬਨ ਅੱਜ ਤੱਕ 15 ਤੋਂ ਲੈ ਕੇ 20 ਮੋਟਰਸਾਈਕਲ ਜਿਹੜੇ ਚੋਰੀ ਹੋ ਚੁੱਕੇ ਆ ਜੀ ਉਹਨਾਂ ਵਿੱਚ ਸਾਡੇ ਵਕੀਲ ਸਾਹਿਬਾਂ ਨਾਲ ਦੇ ਵੀ ਹੈਗੇ ਆ ਮੁੰਸ਼ੀਆਂ ਦੇ ਵੀ ਹੈਗੇ ਆ ਔਰ ਕਲੈਂਟਾਂ ਦੇ ਵੀ ਹੈਗੇ ਆ ਕਲੈਂਟਾਂ ਦੀ ਵੀ ਹੈਗੇ ਮੋਟਰਸਾਈਕਲ ਮੇਰਾ ਨਾਮ ਐਡਵੋਕੇਟ ਸੁਸ਼ੀਲ ਸ਼ਰਮਾਈ ਮੈਂ ਐਕਸ ਵਾਈਸ ਪ੍ਰਧਾਨ ਹਾਂ ਜ਼ਿਲ੍ਹਾ ਬਾਗਰਦਾਸਪੁਰ ਬੜੀਆਂ ਮੰਦ ਭਗੀਆਂ ਘਟਨਾਵਾਂ ਪਿਛਲੇ ਕਾਫੀ ਟਾਈਮ ਤੋਂ ਜਿਹੜੀਆਂ ਡਿਸਟ੍ਰਿਕਟ ਕੋਰਟ ਕੰਪਲੈਕਸ ਵਿੱਚ ਹੋ ਰਹੀਆਂ ਜੀ ਆਏ ਦਿਨ ਚੋਰਾਂ ਦੇ ਹੌਸਲੇ ਨੇ ਵੱਧ ਗਏ ਦੇ ਆ ਕਿ ਵਕੀਲਾਂ ਦੇ ਮੋਟਰਸਾਈਕਲ ਹੋਣ ਐਕਟਵਾ ਹੋਣ ਈਵਨ ਦੈਨ ਕੋਈ ਬਾਹਰੋਂ ਕਲਾਇੰਟ ਆਂਦਾ ਉਹਦਾ ਮੋਟਰਸਾਈਕਲ ਸਾਡੇ ਜਿਹੜੇ ਜੁਡੀਸ਼ੀਅਲ ਡਿਪਾਰਟਮੈਂਟ ਵਿੱਚ ਕੰਮ ਕਰਦੇ ਕੋਈ ਕਲੈਰੀਕਲ ਡਿਪਾਰਟਮੈਂਟ ਵਿੱਚ ਉਹਨਾਂ ਦੇ ਮੋਟਰਸਾਈਕਲ ਉਹ ਸ਼ਰੇਆ ਮੋਟਰਸਾਈਕਲਾਂ ਦੀਆਂ ਚੋਰੀਆਂ ਹੋਣੀਆਂ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਇਹ ਪਰਜੋਰ ਬੇਨਤੀ ਵੀ ਆ ਤੇ ਮੰਗ ਵੀ ਆ ਕਿ ਚੋਰਾਂ ਦੇ ਖਿਲਾਫ ਜਿਹੜੇ ਮੋਟਰਸਾਈਕਲ ਜਿਹੜੇ ਚੋਰੀ ਹੋਣਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈਆਂ ਕੀਤੀਆਂ ਤੇ ਜਿਹੜਾ ਜਿਹੜੇ ਐਫ ਆਈ ਆਰ ਵਗੈਰਾ ਬੇਸ਼ੱਕ ਭਾਏ ਅਨਨੌਨ ਐਫ ਆਈ ਆਰ ਦਰਜ ਕਰਕੇ ਕੋਈ ਨਾ ਕੋਈ ਸਖਤ ਕਦਮ ਉਠਾਈ ਜਾਣ ਪ੍ਰੋਪਰਲੀ ਕਿਉਂਕਿ ਐਂਟਰੀ ਦੇ ਉੱਤੇ ਵੀ ਸਾਹਮਣੇ ਐਸ ਐਸ ਪੀ ਆਫਿਸ ਆ ਜੀ ਕੋਈ ਪ੍ਰੋਪਰਲੀ ਕੋਈ ਕੈਮਰੇ ਦੀ ਪ੍ਰੋਪਰਲੀ ਅਰੇਂਜਮੈਂਟ ਨਹੀਂ ਕੋਈ ਪੁਲਿਸ ਦੀ ਗਾਰਦ ਕੋਈ ਪੁਲਿਸ ਦੀ ਕੋਈ ਗਾਰਦ ਨਹੀਂ ਆ ਗਈ ਕੋਈ ਐਸਏ ਕੋਈ ਸਕਿਉਰਟੀ ਵੱਜੋ ਵੀ ਇੱਥੇ ਕੋਈ ਇੰਨੀ ਜਿਹੜੀ ਹੈ ਇੰਨੀ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜੇ ਚੋਰਾਂ ਦਾ ਛਲ ਪਾਈ ਜਾ ਸਕਦਾ ਹਾਂਜੀ ਹਾਂਜੀ ਜੇ ਪੁਲਿਸ ਦੀ ਵੀ ਇੱਥੇ ਕੋਈ ਪੁਲਿਸ ਦਾ ਵੀ ਥੋੜਾ ਬਹੁਤਾ ਅਰੇਂਜਮੈਂਟ ਹੋਏ ਤਾਂ ਚੋਰਾਂ ਨੂੰ ਕਦੇ ਨਾ ਕਹੇ ਕਹੇ ਨਾ ਕਿਸੇ ਕਿਸਮ ਨਾਲ ਬਿਲਕੁਲ ਜਿਹੜਾ ਐਸਐਸਪੀ ਦਾ ਕਰੋ ਦੱਸੋ ਮਤਲਬ ਡਰ ਹੋਏਗਾ ਕੀ ਮੰਗ ਕਰਦੇ ਸੋ ਮੇਰੀ ਤੇ ਮੰਗ ਇਹ ਹੋਈ ਹੈ ਕਿ ਇਸ ਚੋਰੀ ਨੂੰ ਰੋਕਣ ਦੇ ਲਈ ਇੱਕ ਤੇ ਪ੍ਰੋਪਰਲੀ ਅਰੇਂਜਮੈਂਟ ਕੀਤੀ ਜਾਣ ਤੇ ਇਹਨਾਂ ਦੀ ਜਿਹੜੀਆਂ ਚੋਰੀਆਂ ਹੋਈਆਂ ਇਹਨਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਚੋਰਾਂ ਦੀ ਭਾਲ ਕੀਤੀ ਜਾਏ ਤੇ ਜਿਹੜੇ ਸਾਡੇ ਇੱਕ ਸਾਡੇ ਵਕੀਲ ਸਾਹਿਬ ਬਿਲਕੁਲ ਇੱਕ ਗਰੀਬ ਬੰਦਾ ਜਿਹੜਾ ਹੈਂਡ ਟੂ ਮਾਊਥ ਤੇ ਆ ਕੇ ਕਲੈਰिकल ਜੋਬ ਕਰਨ ਡਿਆ ਉਹ ਵਿਚਾਰਾ ਕਿਸ ਤਰੀਕੇ ਨਾਲ ਆਪਣਾ ਅਰੇਂਜਮੈਂਟ ਕਰਕੇ ਕਿਦਾਂ ਕਿਸਤਾਂ ਨਾਲ ਲੈ ਕੇ ਮਤਲਬ ਮੋਟਰਸਾਈਕਲ ਜੈਕਟ ਵਾਲਾ ਲੈਂਦਾ ਦੋ ਚਾਰ ਦਿਨ ਹੋਏ ਆ ਸਾਡੇ ਇੱਥੇ ਵਕੀਲ ਸਾਹਿਬ ਹੈ ਗਰਜੋਤ ਸਿੰਘ ਸੈਣੀ ਉਹਨਾਂ ਦਾ ਸਪਲੈਂਡਰ ਮੋਟਰਸਾਈਕਲ ਕੋ ਚੋਕ ਲਾ ਗਿਆ ਹੀ ਉਸ ਤੋਂ ਪਹਿਲਾਂ ਵੀ ਅੱਜ ਤੋਂ 2 ਸਾਲ ਪਹਿਲਾਂ ਉਹਨਾਂ ਦਾ ਮੋਟਰਸਾਈਕਲ ਚੋਇਆ ਸੀ ਸੋ ਇੰਨੀਆਂ ਲਗਾਤਾਰ ਜਿਹੜੀਆਂ ਚੋਰੀਆਂ ਵੱਧਦੀਆਂ ਜਾ ਰਹੀਆਂ ਉਹਨਾਂ ਨੂੰ ਠੱਲ ਪਾਣੀ ਚਾਹੀਦੀ ਆ ਤੇ ਪੁਲਿਸ ਪ੍ਰੋਡਕਸ਼ਨ ਹਾਂਜੀ ਹਾਂਜੀ ਚੋਰਾਂ ਦੇ ਬਿਲਕੁਲ ਹੌਸਲੇ ਬੁਲੰਦ ਹੈ ਜੀ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਬੱਧਾ ਯਕੀਨ ਆਵਾ ਤੇ ਸਸੀ ਕਾ ਜੀ ਮੇਰਾ ਨਾਮ ਕੁਸ਼ਲ ਕੁਮਾਰ ਆ ਜੀ ਮੈਂ ਜੁਡੀਸ਼ੀਅਲ ਸਰਵਿਸ ਬਲਾਗ ਦੇ ਵਿੱਚ ਪ੍ਰਾਈਵੇਟਲੀ ਕੰਮ ਕਰਦਾ ਇਥੇ ਕੰਟਰੈਕਟ ਤੇ ਤੇ ਆਏ ਦਿਨ ਜੁਡੀਸ਼ੀਅਲ ਸਰਵਿਸ ਬਲਾਗ ਡਿਸਟ੍ਰਿਕਟ ਕੋਰਟ ਕੰਪਲੈਕਸ ਗੁਰਦਾਸਪੁਰ ਦੇ ਅੰਦਰ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਧ ਰਹੀਆਂ ਐ ਇਹਦੇ ਵਿੱਚ ਹੁਣ ਤੱਕ ਲਗਭਗ 15 ਦੇ ਕਰੀਬ ਜਿਹੜੇ ਮੋਟਰਸਾਈਕਲ ਚੋਰੀ ਹੋ ਚੁੱਕੇ ਆ ਉਹਨਾਂ ਵਿੱਚ ਸਾਡੇ ਵਕੀਲ ਸਾਹਿਬਾਨ ਦੀ ਮੋਟਰਸਾਈਕਲ ਵੀ ਹੈਗੇ ਨੇ ਤੇ ਉਹਨਾਂ ਵਿੱਚ ਮੁੰਚੀਆਂ ਦੇ ਵੀ ਹੈਗੇ ਨੇ ਉਹਨਾਂ ਦੇ ਕਲਾਇੰਟਾਂ ਦੀ ਵੀ ਹੈਗੇ ਨੇ ਤੇ ਕਲਰਕਾਂ ਦੇ ਵੀ ਹੈਗੇ ਨੇ ਤੇ ਇਹ ਲਗਾਤਾਰ ਹੋ ਰਹੀਆਂ ਚੋਰੀਆਂ ਦੇ ਘਟਨਾਵਾਂ ਤੋਂ ਅਸੀਂ ਬਹੁਤ ਪਰੇਸ਼ਾਨ ਆ ਜੀ ਜੀ ਮੇਰਾ ਮੋਟਰਸਾਈਕਲ ਜ਼ਰੂਰ ਚੋਰੀ ਹੋਇਆ ਜੀ ਮੈਂ ਰਪੜ ਵੀ ਦਰਜ ਕਰਾਈ ਹੈ ਥਾਣਾ ਸਿਟੀ ਗੁਰਦਾਸਪੁਰ ਵਿੱਚ ਤੇ ਉਹਦੇ ਵਿੱਚ ਹਾਲੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ ਲਗਾਤਾਰ ਮੋਟਰਸਾਈਕਲ ਦੀਆਂ ਘਟਨਾਵਾਂ ਕਾਰਨ ਅਸੀਂ ਬਹੁਤ ਜ਼ਿਆਦਾ ਮੇਰਾ ਮੋਟਰਸਾਈਕਲ ਹੈ ਜੀ HF Deluxe 2018 ਮਾਡਲ ਹੀ ਮੇਰਾ ਪਹਿਲੀ ਤਰੀਕ ਨੂੰ ਚੋਰੀ ਹੋਇਆ ਹੈ ਸ਼ੁੱਕਰਵਾਰ ਇੱਥੇ ਕੋਈ ਸੀਸੀਟੀਵੀ ਵਗੈਰਾ ਲੱਗੇ ਹੋਏ ਨੇ ਸੀਸੀਟੀਵੀ ਲੱਗੇ ਆ ਜ਼ਰੂਰ ਲੱਗੇ ਆ ਜੀ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਕੋਈ ਇੱਧਰ ਬਾਰ ਰੂਮ ਜਿਹੜੀ ਡਿਸਟ੍ਰਿਕਟ ਬਾਰ ਸ਼ੋਸ਼ੀਨ ਵੱਲੋਂ ਇੱਕ ਸੀਸੀਟੀਵੀ ਕੈਮਰਾ ਲਗਾਇਆ ਗਿਆ ਹੈ ਪਰ ਉਹਦੀ ਜਿਹੜੀ ਪਹੁੰਚ ਹੈਗੀ ਹੈ ਉਸ ਤੱਕ ਨਹੀਂ ਹੈਗੀ ਉਹ ਸਿਰਫ ਥੱਲੇ ਜਿਹੜੀ ਬੇਸਮੈਂਟ ਤੱਕ ਹੀ ਪਹੁੰਚ ਹੈ ਇੱਥੋਂ ਤੱਕ ਨਹੀਂ ਹੈਗੀ ਮੇਰਾ ਮੋਟਰਸਾਈਕਲ ਇੱਥੋਂ ਚੋਰੀ ਹੋਇਆ ਜੀ ਇੱਥੇ ਮੇਰਾ ਮ 3 ਵਜੇ ਦੇ ਹੀ ਤੇ ਚੋਰ ਸ਼ਰਿਆਮ ਇੱਥੇ ਘੁੰਮ ਕੇ ਤੇ ਮੇਰਾ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਆ ਜਿਹੜੀ ਇੱਥੇ ਪਰਚੀਆਂ ਕਰਦੇ ਆ ਉਹ ਫਿਰ ਉਹਨਾਂ ਦੇ ਪਰਚੀਆਂ ਵਾਲੇ ਉਸ ਵਕਤ ਨਹੀਂ ਹੈਗੇ ਜੀ ਉਸ ਵਕਤ ਪਾਰਕਿੰਗ ਵਾਲੇ ਨਹੀਂ ਹੈਗੇ ਚਲ ਗਏ ਦੇ ਸੀ ਪਰ ਫਿਰ ਵੀ ਜਿਹੜੀਆਂ ਲਗਾਤਾਰ ਮਤਲਬ ਡਿਸਟ੍ਰਿਕਟ ਕੋਰਟ ਦੇ ਕੰਪਲੈਕਸ ਦੇ ਅੰਦਰ ਜਿਹੜੀਆਂ ਚੋਰੀਆਂ ਹੋਣੀਆਂ ਉਹ ਬੜਾ ਇੱਕ ਨਾ ਚਿੰਤਾ ਦਾ ਵਿਸ਼ਾ ਹੈਗਾ ਜੋ ਕਿ ਨਹੀਂ ਹੋਣਾ ਚਾਹੀਦਾ ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਇਹ ਲਗਾਤਾਰ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਇਹਨਾਂ ਦੇ ਠੱਲ ਪਾਈ ਜਾਵੇ ਕਿਉਂਕਿ ਚੋਰਾਂ ਦੇ ਹੌਂਸਲੇ ਬਹੁਤ ਜ਼ਿਆਦਾ ਵੱਧ ਚੁੱਕੇ ਆ ਤੇ ਇਹ ਕਿਸ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਰੋਕ ਲਗਣੀ ਚਾਹੀਦੀ ਹੈ ਜੋ ਕਿ ਇੱਥੇ ਪੁਲਿਸ ਨੇ ਕੰਪਲੇਨਟ ਲਖਾਈ ਪੁਲਿਸ ਦਾ ਕੀ ਕਹਿਣਾ ਹੈ ਇਸ ਬਾਰੇ ਪੁਲਿਸ ਦਾ ਬਸ ਇਹ ਕਹਿਣਾ ਹੈ ਕਿ ਜੀ ਤੁਸੀਂ ਆਪਣੀ ਕੰਪਲੇਟ ਦਰਜ ਕਰਾਜੋ ਜੇ ਕੁਝ ਰਿਕਵਰੀ ਹੋਏਗੀ ਜਾਂ ਕਿਦਾਂ ਵੀ ਮਿਲਣਗੇ ਤੇ ਆਪਾਂ ਰਪੜਤਾੜੀ ਦਰਜ ਕਰ ਲਾਂਗੇ